ਜਥੇਦਾਰ ਸ਼੍ਰੀ ਅਕਾਲ ਤਖ਼ਤ ਸਾਹਿਬ ਨੇ ਉਹ ਗਾਇਕ ਜਸਬੀਰ ਜੱਸੀ ਵਾਲੇ ਟੌਪਿਕ ਤੇ ਗੱਲ ਕੀਤੀ ਵੀ ਪਤਿਤ ਬੰਦਾ ਕੀਰਤਨ ਨਹੀਂ ਕਰ ਸਕਦਾ। ਇਹਦੇ 'ਚ ਦੋ ਰਾਏ ਕੀ ਆ? ਗਲਤ ਕੀ ਆਖਿਆ? ਜਿਹੜੀ ਮਰਿਆਦਾ ਉਹ ਜਥੇਦਾਰ ਅਕਾਲ ਤਖ਼ਤ ਸਾਹਿਬ ਨੇ ਨਹੀਂ ਬਣਾਈ, ਉਹਨੂੰ ਬਣੀ ਨੂੰ ਤੇ ਸੌ ਸਾਲ ਹੋ ਚੱਲਿਆ। ਉਦੋਂ ਵਾਲਿਆਂ ਨੇ ਬਣਾਈ ਹੋਊ, ਕਿੰਨੀ ਸੋਚ ਸਮਝ ਕੇ ਬਣਾਈ ਹੋਊਗੀ। ਫਿਰ ਸਵਾਦ ਵਾਲੀ ਗੱਲ ਵੇਖੋ, ਹੁਣ ਉਹ ਜਿਹੜੇ ਗਾਇਕ ਦਾ ਨਾਂ ਲਿਆ ਗਿਆ ਜਸਬੀਰ ਜੱਸੀ ਦਾ, ਉਹਨੇ ਇੱਕ ਮਾੜਾ ਕਮੈਂਟ ਨਹੀਂ ਕੀਤਾ ਇਹਦੇ ਉੱਤੇ। ਉਹਨੇ ਹੱਥ ਜੋੜ ਕੇ ਆਖਿਆ ਕੋਈ ਗੱਲ ਨਹੀਂ, ਮੈਨੂੰ ਪਰਵਾਹ ਨਹੀਂ। ਕਿਉਂ? ਕਿਉਂਕਿ ਉਹਨੇ ਪੜ੍ਹੀ ਆ ਮਰਿਆਦਾ। ਭਾਈ ਹਰਜਿੰਦਰ ਸਿੰਘ ਸ਼੍ਰੀਨਗਰ ਵਾਲਿਆਂ ਦਾ ਬਿਆਨ ਆਇਆ, ਕੋਈ ਵਾਧੂ ਗੱਲ ਕੀਤੀ ਉਹਨਾਂ ਨੇ ਉਹਦੇ ਉੱਤੇ? ਉਹਨਾਂ ਆਖਿਆ ਜੀ ਮੇਰੀ ਗਲਤੀ, ਮੈਂ ਹੀ ਉਹਨੂੰ ਆਖਿਆ ਸੀ ਪੜ੍ਹ, ਮੈਂ ਮਾਫੀ ਮੰਗਦਾ, ਕਿਉਂਕਿ ਉਹਨਾਂ ਮਰਿਆਦਾ ਪੜ੍ਹੀ ਆ। ਤੇ ਜਿੰਨੇ ਮਰਿਆਦਾ ਦਾ ਇੱਕ ਪੰਨਾ ਵੀ ਨਹੀਂ ਥੱਲ ਕੇ ਵੇਖਿਆ, ਉਹ ਫੇਸਬੁੱਕ ਤੇ ਲੰਮੇ ਲੰਮੇ ਲੈਕਚਰ ਲਿਖਣ ਡਿਆ ਜੀ, ਘਾਣ ਕਰ ਦਿਓ। ਸਾਡਾ ਮੁੱਖ ਮੰਤਰੀ ਕਹਿੰਦਾ ਮੋਨਿਆਂ ਕੋਲੋਂ ਗੋਲਕ 'ਚ ਪੈਸੇ ਹੀ ਨਾ ਪਵਾਇਆ ਕਰੋ। ਕਿੱਡਾ ਬੇਹੂਦਾ ਬਿਆਨ ਆ ਬੰਦਾ।